ਕੱਚੀ ਜਮਾ ਨਿੱਗਰ ਇੰਨੀ ਹੋ ਚੁੱਕੀ ਵੀ ਇਹਦਾ weight ਘੱਟੋ ਘੱਟ ਪੰਜ ਤੋਂ ਸਾਢੇ ਪੰਜ ਜਾਂ ਛੇ ਕਿਲੋ ਹੋ ਸਕਦਾ ਉਸ ਤੋਂ। ਇਹਨੇ ਸਾਡੇ ਦਰਖਤ ਦਾ ਮੋਟਾ ਡਾਹਣਾ ਦੇਖੋ, ਆਹ ਵੀ ਤੋੜਤਾ, ਇਹ ਵੀ ਭਾਰ ਨਹੀਂ ਝੱਲ ਸਕਿਆ। ਇਹ ਅੱਲ ਨੇ ਇੰਨੀਆਂ ਹੀ ਅੱਲਾਂ ਅਸੀਂ ਲਾਈਆਂ ਵੀਆਂ ਨੇਗੀਆਂ। ਇਹ ਅਸੀਂ ਬੀ ਲਈ ਰੱਖੀ ਵੀ ਆ ਸਪੈਸ਼ਲ ਸਾਂਭ ਕੇ, ਕਿਉਂਕਿ ਇਹਦਾ ਵੀ ਜਿਹੜਾ ਬੀ ਆ, ਬੀ ਮੁੜ ਕੇ ਨਹੀਂ ਮਿਲਦਾ। ਜੇ ਕਿਸੇ ਸੱਜਣ ਨੂੰ ਚਾਹੀਦੇ ਹੁਣ ਦਸ ਵੀਹ ਬੀ ਸੁੱਕਣ ਤੋਂ ਬਾਅਦ ਲੈ ਵੀ ਸਕਦਾ ਗਾ। ਬੇਇੰਤਹਾ ਸਾਲਾਂ ਲੱਗਦੀਆਂ, ਇੱਕ ਵੇਲ ਆ, ਇੱਕ ਵੇਲ ਤੇ ਪੰਦਰਾਂ ਪੰਦਰਾਂ ਵੀਹ ਵੀਹ ਇਕੱਠੀਆਂ ਲੱਗ ਜਾਂਦੀਆਂ ਨੇ ਅੱਲਾਂ, ਜਿਹੜੀ ਕਿ ਦੋ ਤਿੰਨ ਘਰਾਂ ਨੂੰ ਸਬਜ਼ੀ ਇਹਦੀ ਮੁੱਕਦੀ ਨਹੀਂ। ਹੁਣ ਇਹ ਜਿਵੇਂ ਆਹ ਬਣਾਉਣੀ ਹੈ ਇੱਕ ਅੱਲ, ਆਹੀ ਤਿੰਨ ਘਰਾਂ ਨੂੰ ਸਰ ਜੂਗਾ। ਬਰਨਾਲੇ ਤੋਂ ਅਵਤਾਰ ਸਿੰਘ ਸੰਧੂ, ਘਰ ਦੀ ਵਾੜੀ ਚ ਲਾਇਆ ਬਿਨਾਂ ਰੇਹ ਸਪਰੇਅ ਤੋਂ।